ਸ਼ਾਜੀ ਭਾਈ, ਜੇ ਓਦਾਂ ਤੁਸੀਂ ਟੀਮ ਬਣਾਉਣੀ ਹੋਵੇ, ਮਤਲਬ ਕਿ ਆਪਣੇ ਤੁਹਾਨੂੰ ਨਾ ਖੜੇ ਟਾਈਮ ਆ ਜਾਵੇ ਫੋਨ ਵੀ ਇੱਥੇ ਮੈਚ ਆ, ਮੇਰੇ ਖਿਆਲ ਨਾਲ 5-7 ਮਿੰਟ ਦੇ ਵਿੱਚ ਵਿੱਚ ਸ਼ਕਰਪੁਰ ਦੀ ਟੀਮ ਬਣ ਜੂਗੀ, ਇੰਨੇ ਪਲੇਅਰ ਆ ਨਾ।
ਜੀ ਭਾਜੀ, ਉਹ ਤਾਂ ਹੈ। ਅਸੀਂ ਏਦਾਂ ਵੀ ਕਦੇ ਕਿਸੇ ਦਾ ਕਹਿਣਾ ਵੀ ਨਹੀਂ ਮੋੜਿਆ। ਹਾਂ। ਕਦੋਂ ਵੀ ਚਲੇ ਜਾਈਏ ਤੇ ਜਦੋਂ ਅਸੀਂ ਇੱਕ ਅੱਧਾ ਫੋਨ ਕਰ ਦਈਏ, ਸਾਡਾ ਵੀ ਨਹੀਂ ਕਹਿਣਾ ਮੋੜਦਾ ਕੋਈ ਭਾਜੀ।
ਸਹੀ ਗੱਲ ਹੈ।
ਕਈ ਵਾਰੀ ਨੋਕ ਝੋਕ ਹੋ ਜਾਂਦੀ ਹੈ, ਪਰ ਏਦਾਂ ਵੀ ਜਦੋਂ ਵੀ ਫੋਨ ਕਰੇ, ਅਸੀਂ ਇੱਕ ਫੋਨ ਤੇ ਅਸੀਂ ਚਲੇ ਜਾਂਦੇ ਆਂ। ਜੇ ਅਸੀਂ ਅਗਾਂਹ ਫੋਨ ਕਰੀਏ ਤੇ ਉਹ ਆ ਜਾਂਦੇ ਆ ਭਾਜੀ।
ਸ਼ਾਜੀ ਵੀਰੇ, ਸੱਚ ਆਪਣੀ ਇੱਕ ਗੱਲ ਰਹਿ ਗਈ, ਮੈਨੂੰ ਆਹ ਤੁਹਾਡੀ ਗੱਲ ਤੋਂ ਯਾਦ ਆਇਆ ਵੀ ਜਿੱਦਾਂ ਹੁਣ ਨਾ ਕਈ ਕਮੇਟੀਆਂ ਦੇ ਵਿੱਚ ਕਹਿ ਦਿੰਦੇ ਵੀ ਆਹ ਪਲੇਅਰ ਕਹਿ ਕੇ ਆਇਆ ਨਹੀਂ, ਵੀ ਇਹ ਬੇਸਿਕਲੀ ਭਾਜੀ ਕੋਈ ਪਲੇਅਰਾਂ ਦੀ ਮਜਬੂਰੀ ਹੁੰਦੀ ਆ ਕਿ ਕੋਈ ਆਪਣੇ ਪ੍ਰੈਸ਼ਰ ਹੁੰਦਾ ਪਿੱਛੋਂ ਹੀ?
ਭਾਜੀ, ਹੁਣ ਕਬੱਡੀ 'ਚ ਬਹੁਤ ਕੁਛ ਚੱਲ ਰਿਹਾ, ਤੈਨੂੰ ਵੀ ਪਤਾ ਕਿੱਦਾਂ ਕਿੱਦਾਂ ਦੇ ਫੋਨ ਆਉਂਦੇ ਆ। ਜੇ ਕਿਤੇ ਪਤਾ ਲੱਗ ਜਾਵੇ, ਸਾਡੇ ਨਾਲ ਵੀ ਬਹੁਤ ਵਾਰ ਹੋਇਆ, ਜੇ ਅਸੀਂ ਪਲੇਅਰ ਖਿਡਾਈਏ, ਸਾਨੂੰ ਬਾਅਦ ਜਵਾਬ ਆ ਜਾਂਦੇ ਵੀ ਯਾਰ ਇੱਦਾਂ ਨਹੀਂ, ਇੱਦਾਂ ਫੋਨ ਆ ਗਿਆ। ਬਹੁਤ ਕੁਛ ਚੱਲ ਰਿਹਾ ਭਾਜੀ ਹੁਣ, ਓਪਨਲੀ ਮੈਂ ਦੱਸ ਵੀ ਨਹੀਂ ਸਕਦਾ, ਪਰ ਫੋਨ ਜਦੋਂ ਆ ਜਾਂਦੇ ਕਿ ਕਦੇ ਕਿਸੇ ਦਾ, ਕਦੇ ਕਿਸੇ ਦਾ, ਬਸ ਉੱਥੇ ਰੋਕ ਟੋਕ ਹੋ ਜਾਂਦੀ ਹੈ ਭਾਜੀ।
ਤੇ ਸ਼ਾਜੀ ਵੀਰੇ, ਜਦੋਂ ਫੋਨ ਆਉਂਦਾ ਵਾ ਪਲੇਅਰ ਨੂੰ ਏਦਾਂ, ਤੇ ਉਦੋਂ ਜਦੋਂ ਪਲੇਅਰ ਦੇ ਘਰਦਿਆਂ ਨੂੰ ਪਤਾ ਲੱਗਦਾ, ਤੇ ਉਦੋਂ ਪਲੇਅਰ ਤੇ ਕੀ ਬੀਤਦੀ ਹੋਊਗੀ?
ਸਾਡੇ ਨਾਲ ਇੰਨੇ ਹੈਪਨ ਹੋ ਗਿਆ ਨਾ, ਜੇ ਅਸੀਂ ਫੈਮਿਲੀ ਨੂੰ ਇੱਕ ਵੀ ਗੱਲ ਦੱਸ ਦਈਏ ਨਾ, ਹਾਂ, ਸਾਨੂੰ ਘਰੋਂ ਵੀ ਨਾ ਨਿਕਲਣ ਦਵੇ। ਜਿੱਦਾਂ ਜਿੱਦਾਂ ਦੇ ਫੋਨ ਵੀ ਆਉਂਦੇ ਆ ਭਾਜੀ। ਅਸੀਂ ਦੱਸਦੇ ਨਹੀਂ, ਜੇ ਕਿਤੇ ਦੱਸ ਦਈਏ ਨਾ, ਅੰਮੀ ਤੇ ਅੱਬੂ ਕਦੀ ਨਾ ਸਾਨੂੰ ਕਬੱਡੀ ਖੇਡਣ ਦੇਣ, ਪੈਰ ਵੀ ਨਾ ਬਾਹਰ ਰੱਖਣ ਦੇਣ ਭਾਜੀ। ਅੱਛਾ। ਹਾਂ, ਫੈਮਿਲੀ ਨਾਲ ਉਹ ਗੱਲਾਂ ਆਪਾਂ ਇੰਨੀ ਸ਼ੇਅਰ ਨਹੀਂ ਕਰ ਸਕਦੇ ਭਾਜੀ, ਜਿੱਦਾਂ ਜਿੱਦਾਂ ਦੇ ਫੋਨ ਵੀ ਆਉਂਦੇ ਆ ਸਾਨੂੰ। ਰੱਬ ਹੱਥ ਡੋਰਾਂ ਰੱਖੀਆਂ ਆ। ਹਾਂ। ਆਪਾਂ ਸਹੀ ਆ ਤਾਂ ਸਹੀ ਆ, ਜੇ ਗਲਤ ਹੁੰਦੇ ਤਾਂ ਭਾਜੀ ਬਹੁਤ ਕੁਛ ਹੋ ਜਾਣਾ ਸੀ। ਸਹੀ ਚੱਲ ਰਹੇ ਆ, ਵਧੀਆ ਚੱਲ ਰਹੇ ਆ, ਤਾਂ ਕਰਕੇ ਰੱਬ ਨੇ ਇੰਨਾ ਕੁਛ ਦਿੱਤਾ ਵੀ ਆ ਤੇ ਕਦੇ ਕੁਛ ਹੋਇਆ ਵੀ ਨਹੀਂ ਭਾਜੀ। ਕੋਈ ਪਲੇਅਰ ਹੋ ਸਕਦਾ ਵੀ ਮੁੱਕਰ ਗਿਆ ਹੋਵੇ ਇੱਕਦਮ। ਭਾਜੀ ਹੁਣ ਮੰਨ ਲਾ ਮੈਂ ਸ਼ਕਰਪੁਰ ਦੀ ਟੀਮ ਬਣਾਈ ਆ, ਅੱਜ ਮੈਚ ਆ, 12 ਵਜੇ ਕਾਲ ਕੀਤੀ ਆ, ਉਹ ਜੇ ਨਾ ਕਰਦੇ ਉਦੋਂ ਗੁੱਸਾ ਆਉਂਦਾ।
ਗੁੱਸਾ ਆਉਂਦਾ।
ਕਿਉਂ ਗੁੱਸਾ ਆਉਂਦਾ ਵੀ ਯਾਰ ਇੱਕਦਮ ਦੱਸਿਆ, ਹਾਂ। ਜਾਂ ਸਵੇਰੇ ਦੱਸਦੇ ਜਾਂ ਰਾਤ ਦੱਸਦੇ, ਬੰਦਾ ਕੋਈ ਨਾ ਕੋਈ ਹੱਲ ਕਰ ਲੈਂਦਾ। ਜਦੋਂ ਇੱਕਦਮ ਦੱਸੇ ਭਾਜੀ, ਗੁੱਸਾ ਸਾਰਿਆਂ ਨੂੰ ਆਉਂਦਾ, ਭਾਵੇਂ ਉਹਦੀ ਕਿੱਡੀ ਵੀ ਪ੍ਰੋਬਲਮ ਹੋਵੇ। ਉਹਨੂੰ ਪਹਿਲਾਂ ਦੱਸ ਦਿਓ ਭਾਜੀ ਵੀ ਮੇਰੀ ਇਹ ਪ੍ਰੋਬਲਮ ਆ, ਮੈਂ ਨਹੀਂ ਆ ਸਕਦਾ, ਇਹ ਪ੍ਰੋਬਲਮ, ਜਾਂ ਸਵੇਰੇ ਦੱਸ ਦਿਓ ਜਾਂ ਰਾਤ ਹੀ ਦੱਸ ਦਿਓ। ਹੁਣ ਇੱਕਦਮ ਦੱਸੂਗਾ ਤੇ ਭਾਜੀ ਗੁੱਸਾ ਤਾਂ ਆਉਂਦਾ ਹੀ ਆ, ਸਿੱਧੀ ਗਾਲ ਵੀ ਨਿਕਲਦੀ ਆ।
ਸਹੀ ਗੱਲ ਆ। ਜਦੋਂ ਆਪਣੇ ਸ਼ਾਜੀ ਵੀਰੇ ਫਰਿਆਦ ਵੀਰ ਤੇ ਹੈਪਨ ਹੋਇਆ ਸੀਗਾ, ਉਦੋਂ ਆਪਣੇ ਤੁਸੀਂ ਕਬੱਡੀ ਖੇਡਦੇ ਸੀਗੇ?
ਜੀ ਭਾਜੀ, ਹਾਂ, ਅਸੀਂ ਸ਼ੋਅ ਮੈਚ ਸੀਗਾ। ਅੱਛਾ। ਪਰਥ 'ਚ, ਗੁਰਦਾਸਪੁਰ।
ਹਾਂ, ਹਾਂ।
ਅਸੀਂ ਜਿੱਦਾਂ ਹੀ ਮੈਚ ਮੂਚ ਖੇਡ ਕੇ ਹਟੇ ਤੇ ਅਸੀਂ ਜਦੋਂ ਗੱਡੀਆਂ ਤੋਰੀਆਂ ਤੇ ਭਾਜੀ ਸਾਡੀਆਂ ਗੱਡੀਆਂ ਘੇਰ ਲਈਆਂ।
ਅੱਛਾ।
ਕਈ ਕੁਛ ਹਥਿਆਰ ਰਫਲਾਂ ਰੁਫਲਾਂ ਲੈ ਕੇ ਸਾਡੇ ਇੱਦਾਂ ਰੱਖਤੀਆਂ ਭਾਜੀ। ਕਈ ਗਾਲਾਂ ਵੀ ਕੱਢੀਆਂ ਉੱਥੇ, ਫਿਰ ਉਹਨਾਂ ਨੇ ਫਾਇਰ ਵੀ ਕਰਕੇ ਚੱਲ ਗਏ ਭਾਜੀ। ਹਾਂ।
ਭਾਈ ਵੈਸੇ ਪਲੇਅਰ ਦੇਖ ਲਓ ਵੀ ਇੱਕ ਇੰਨੀ ਮਿਹਨਤ ਵੀ ਕਰਦਾ ਵਾ, ਮਿਹਨਤ ਕਰਕੇ ਆਪਣਾ ਨਾਂ ਵੀ ਬਣਾਉਂਦਾ ਵਾ, ਤੇ ਉਸ ਤੋਂ ਬਾਅਦ ਦੇ ਵਿੱਚ ਭਾਜੀ ਆਹ ਵੀ ਚੀਜ਼ਾਂ ਵੀ ਆਪਣੇ ਝੱਲਣੀਆਂ ਪੈਂਦੀਆਂ ਨਾ।
ਮੈਂ ਬੱਚਾ ਸੀਗਾ, ਮੈਨੂੰ ਇੰਨਾ ਪਤਾ ਨਹੀਂ। ਜਦੋਂ ਹੌਲੀ ਹੌਲੀ ਫਰਿਆਦ ਦੇ ਹੁਣਾਂ ਦੇ ਨਾਲ ਜਦੋਂ ਓਪਨ ਖੇਡਣ ਲੱਗਾ, ਸਾਨੂੰ ਇੱਦਾਂ ਬਹੁਤ ਕੁਛ ਦਿਖਾਈ ਦਿੱਤਾ ਵੀ ਯਾਰ ਕਬੱਡੀ 'ਚ ਇਹ ਕੁਛ ਵੀ ਚੱਲਦਾ ਆ, ਇਹ ਫੋਨ ਵੀ ਆਉਂਦੇ ਆ, ਗੱਡੀਆਂ ਵੀ ਘੇਰਦੇ ਆ, ਗੈਂਗਸਟਰ ਵੀ ਹੈਗੇ। ਸਾਨੂੰ ਬੜਾ ਕੁਛ ਫੇਸ ਕਰਨਾ ਪਿਆ ਭਾਜੀ, ਕਰ ਵੀ ਰਹੇ ਆ ਹੁਣ ਵੀ। ਪਹਿਲੀ ਗੱਲ ਤਾਂ ਭਾਜੀ ਸਾਡੇ ਮਾਂ-ਬਾਪ ਨੇ ਸਾਨੂੰ ਖੁੱਲ੍ਹ ਦਿੱਤੀ ਆ।
ਹਾਂਜੀ।
ਟਰੈਕਟਰ ਜਿੱਤੇ, ਗੱਡੀ ਜਿੱਤੇ, ਸਾਡੇ ਮਾਂ-ਬਾਪ ਸੈਟਿਸਫਾਈ ਆ, ਜਿੱਦਾਂ ਕਹਿ ਦਾ ਖੁਸ਼ ਆ। ਲੋਕਾਂ ਨੂੰ ਕਹਿਣ ਦੇ ਅਸੀਂ ਕਰਦੇ ਆ ਨਸ਼ਾ, ਕੋਈ ਚੱਕਰ ਨਹੀਂ।
ਸ਼ਾਹ ਜੀ ਵੀਰੇ, ਉਹੀ ਤਾਂ ਗੱਲ ਆ ਨਾ, ਜੇ ਕਬੱਡੀ 'ਚ ਇਦਾਂ ਦੀ ਚੀਜ਼ ਹੋਵੇ ਤੇ ਮਾਂ ਪਿਓ ਫਿਰ ਰੋਕੂਗਾ ਤੁਹਾਨੂੰ?
ਹਾਂਜੀ। ਅੱਜ ਤੁਸੀਂ ਦੇਖਿਆ ਹੀ ਆ ਭਾਜੀ ਮਾਹੌਲ, ਇਹ ਨਸ਼ੇ ਕਰਕੇ ਥੋੜੀ ਹੋਇਆ, ਮਿਹਨਤ ਕਰਕੇ ਹੋਇਆ ਯਾਰ। ਨਸ਼ਾ ਕੀ ਹੈ ਇਹ 'ਚ? ਕਿੱਥੇ ਆ ਗਿਆ ਨਸ਼ਾ, ਮੈਨੂੰ ਇਹ ਦੱਸੋ। ਕੌਣ ਕਹਿੰਦਾ ਨਸ਼ਾ ਹੈ? ਅਸੀਂ ਇੰਨੀ ਮਿਹਨਤ ਕਰਕੇ ਆਏ ਆ, ਅਸੀਂ ਕਿਹਨੂੰ ਧੱਕਾ ਦੇ ਕੇ ਤੇ ਨਹੀਂ ਆਏ ਜਾਂ ਕਿਹਨੂੰ ਸੱਟ ਕੇ। ਅਸੀਂ ਇੱਥੇ ਆਏ ਹਿੰਮਤ ਨਾਲ ਆਏ ਆ ਭਾਜੀ, ਕਿਸੇ ਨੂੰ ਡਿਗਾ ਕੇ ਤਾਂ ਨਹੀਂ ਆਏ। ਬਹੁਤ ਮਿਹਨਤ ਕੀਤੀ ਹੈ ਭਾਜੀ, ਇਹ ਪੈਰਾਂ ਪਿੱਛੇ ਬਹੁਤ ਮਿਹਨਤ ਕੀਤੀ ਹੈ।
ਸ਼ਾਹ ਜੀ ਵੀਰੇ, ਉਹ ਟਾਈਮ ਯਾਦ ਆਉਂਦਾ ਤੁਹਾਨੂੰ ਹੁਣ?
ਭਾਜੀ ਮੈਂ ਭੁੱਲਦਾ ਹੀ ਨਹੀਂ।
ਅੱਛਾ।
ਮੈਂ ਨਹੀਂ ਕਦੇ ਭੁੱਲਦਾ ਜੋ ਜੋ ਮੇਰੇ ਨਾਲ ਮਾੜਾ ਕੰਮ ਹੋਇਆ ਜਾਂ ਮਾੜੀਆਂ ਗਲਤੀਆਂ ਹੋਈਆਂ, ਜੋ ਕੁਛ ਵੀ ਚੀਜ਼ਾਂ ਹੋਈਆਂ, ਮੈਂ ਨਹੀਂ ਭੁੱਲਦਾ ਭਾਜੀ। ਮੈਨੂੰ ਹਰੇਕ ਜਗ੍ਹਾ ਉਹ ਚੀਜ਼ਾਂ ਯਾਦ ਆਉਂਦੀਆਂ ਹੀ ਆਉਂਦੀਆਂ, ਜਿੱਥੇ ਮੈਂ ਸਟਰਗਲ ਕੀਤਾ, ਜਿੱਥੇ ਮੇਰੇ ਨਾਲ ਕੁਛ ਹੋਇਆ, ਕੋਈ ਹੈਪਨ ਹੋ ਗਿਆ ਜਾਂ ਕੁਛ, ਮੈਂ ਨਹੀਂ ਭਾਜੀ ਭੁੱਲਦਾ। ਮੈਂ ਅਜੇ ਤੱਕ ਯਾਦ ਰੱਖਦਾ ਉਹ ਚੀਜ਼ਾਂ ਨੂੰ। ਯਾਦ ਰੱਖ ਕੇ ਜਦੋਂ ਮੈਂ ਆਪਣੀ ਪ੍ਰੈਕਟਿਸ ਕਰਦਾ ਆ, ਬਹੁਤ ਮਜ਼ਾ ਆਉਂਦਾ ਭਾਜੀ।
ਸਹੀ ਗੱਲ ਆ।
ਹਾਂ, ਉਹ ਮੈਨੂੰ ਰਿਕਵਰੀ ਕਰਦੀ ਹੈ ਜਿੱਦਾਂ।
ਵੈਸੇ ਤਕਰੀਬਨ ਭਾਈ ਸਾਰੇ ਇਲਾਕੇ ਨੂੰ ਹੀ ਪਤਾ ਵਾ ਵੀ ਤੁਸੀਂ ਕਿੱਥੋਂ ਉੱਠੇ ਆ, ਕਿੰਨੀ ਮਿਹਨਤ ਕੀਤੀ ਆ, ਹਨਾ?
ਬਾਪੂ ਇੰਨਾ ਕਹਿਣ ਦੀ ਲੋੜ ਨਹੀਂ, ਇੰਨਾ ਡਾਊਨ ਟੂ ਅਰਥ ਆ। ਪਿੰਡ ਮੈਚ ਹੁੰਦੇ ਆ, ਕਿਤੇ ਵੀ ਮੈਚ ਹੁੰਦੇ ਆ, ਉਹਨੇ ਪਬਲਿਕ 'ਚ ਜਾ ਕੇ ਬਹਿ ਜਾਣਾ, ਕਿਸੇ ਨੂੰ ਪਤਾ ਹੀ ਨਹੀਂ।
ਸਹੀ ਗੱਲ ਆ।
ਇਹਨੂੰ ਆਵਾਜ਼ ਮਾਰੀ ਜਾਓ, ਫਕੀਰ ਹੁਸੈਨ ਆਇਆ, ਇਹਨੇ ਜਾਣਾ ਨਹੀਂ ਉੱਠ ਕੇ, ਆਪਣੇ ਉੱਥੇ ਯਾਰਾਂ ਨਾਲ ਬਹਿ ਜਾਣਾ ਜਾ ਕੇ। ਇਹਨੂੰ ਸਟੇਜ ਤੇ ਜਾਂਦਾ ਹੀ ਨਹੀਂ। ਇਹਨੂੰ ਕਿੰਨੀ ਵਾਰੀ ਕਿਹਾ, "ਬਾਪੂ ਆ, ਬਾਪੂ ਆ," ਨਾ, ਉੱਥੇ ਆਪਣੇ ਦੋ ਚਾਰ ਯਾਰ ਲੈਣੇ, ਉੱਥੇ ਜਾ ਕੇ ਬਹਿ ਜਾਣਾ।
ਜਦੋਂ ਹੁਣ ਭਾਜੀ ਆਹ ਮੁਕਾਮ ਤੇ ਤੁਸੀਂ ਪਹੁੰਚ ਗਏ ਆ, ਬਾਪੂ ਦੇ ਨਾਲ ਕੋਈ ਗੱਲਾਂ ਆਪਣੇ ਸ਼ੇਅਰ ਕਰਦੇ ਰਹਿੰਦੇ?
ਭਾਜੀ ਮੈਂ ਨਾ ਬਾਪੂ ਨਾਲ ਸ਼ੇਅਰ ਕਰ ਲੈਂਦਾ, ਅੰਮੀ ਨਾਲ ਸ਼ੇਅਰ ਕਰ ਲੈਂਦਾ, ਵੱਡਾ ਭਾਈਆਂ ਨਾਲ ਨਹੀਂ ਮੇਰੇ ਤੋਂ ਸ਼ੇਅਰ ਹੁੰਦੀ ਗੱਲ।
ਅੱਛਾ।
ਹਾਂਜੀ, ਉਹਨਾਂ ਦੀ ਰਿਸਪੈਕਟ ਜੀ ਕਰਦਾ, ਉਹਨਾਂ ਦਾ ਮਕਾਮ ਬਹੁਤ ਵੱਡਾ ਭਾਜੀ। ਉਹਨਾਂ ਨਾਲ ਮੇਰੇ ਤੋਂ ਗੱਲਾਂ ਨਹੀਂ ਹੁੰਦੀਆਂ, ਨਾ ਮੇਰੀ ਅੱਖਾਂ ਨਾਲ ਅੱਖ ਪਾ ਹੁੰਦੀ ਆ। ਮੈਂ ਫਿਰ ਅੰਮੀ ਨਾਲ ਗੱਲ ਕਰ ਲੈਂਦਾ, ਬਾਪੂ ਨਾਲ ਸ਼ੇਅਰ ਕਰ ਲੈਂਦਾ। ਸਭ ਤੋਂ ਜ਼ਿਆਦਾ ਮੈਂ ਭੈਣਾਂ ਨਾਲ ਸ਼ੇਅਰ ਕਰਦਾ ਆਪਣੀਆਂ ਗੱਲਾਂ।
ਅੱਛਾ।
ਹਾਂਜੀ ਭਾਜੀ।
ਭੈਣਾਂ ਆਪਣੀ ਛੋਟੀਆਂ ਤੁਹਾਡੇ ਤੋਂ?
ਮੈਂ ਸਾਰਿਆਂ ਤੋਂ ਛੋਟਾ ਆ ਭਾਜੀ।
ਅੱਛਾ।
ਹਾਂ।
ਤੇ ਨਵੇਂ ਆਉਣ ਵਾਲੇ ਪਲੇਅਰਾਂ ਨੂੰ ਕੋਈ ਅਪੀਲ?
ਭਾਜੀ ਮੈਂ ਇਹੀ ਕਹਿਣਾ ਵੀ ਜੇ ਤੁਸੀਂ ਸਟੀਰੋਇਡ ਕਰਦੇ ਆ, ਉਹਦੀ ਪੂਰੀ ਸਮਝ ਤਾਂ ਲਓ, ਉਹਦੀ ਜਾਣਕਾਰੀ ਲੈ ਲਓ ਭਾਜੀ।
ਹਾਂ।
ਜੇ ਕਿਸੇ ਤੋਂ ਤੁਸੀਂ ਸਟੀਰੋਇਡ ਲੈਂਦੇ ਆ ਜਾਂ ਕੁਛ ਵੀ ਲੈਂਦੇ ਆ, ਉਹਨੂੰ ਪਹਿਲਾਂ ਪੜ੍ਹ ਲਓ, ਪੂਰੀ ਜਾਣਕਾਰੀ ਤਾਂ ਲੈ ਲਓ।
ਜੇ ਇਕੱਲਾ ਸਟੀਰੋਇਡ ਨਹੀਂ, ਕੋਈ ਵੀ ਚੀਜ਼ ਲਾ ਲਾ, ਕੋਈ ਵੀ ਲਾ ਲਾ, ਉਹਦੀ ਭਾਜੀ ਜਾਣਕਾਰੀ ਤਾਂ ਲੈ ਲਓ ਯਾਰ ਭਾਜੀ। ਸਭ ਕੁਝ ਜਾਣਕਾਰੀ ਉਹਨੂੰ ਸਮਝ ਕੇ, ਉਹਨੂੰ ਪੜ੍ਹੋ ਜਾਂ ਕਿਸੇ ਤੋਂ ਪੁੱਛ ਕੇ ਫਿਰ ਯੂਜ਼ ਕਰੋ ਕੁਝ ਵੀ ਭਾਜੀ।
ਸ਼ਾਜੀ ਵੀਰੇ, ਜਦੋਂ ਵੈਸੇ ਕੋਈ ਕਬੱਡੀ ਤੇ ਇਦਾਂ ਦੀਆਂ ਗੱਲਾਂ ਕਰਦਾ, ਉਦੋਂ ਐਜ਼ ਏ ਪਲੇਅਰ ਵੀ ਤੁਸੀਂ ਮਤਲਬ ਕਿ ਆਪਣੇ ਤੁਹਾਨੂੰ ਕਿੱਦਾਂ ਦਾ ਫੀਲ ਹੁੰਦਾ?
ਇੱਥੇ ਪਿਆਰ ਕਰਨ ਵਾਲੇ ਵੀ ਬਹੁਤ ਆ ਤੇ ਲੱਤਾਂ ਖਿੱਚਣ ਵਾਲੇ ਵੀ ਬਹੁਤ ਆ। ਹੁਣ ਹਰੇਕ ਦਾ ਜਵਾਬ ਕਿੱਥੇ ਕਿੱਥੇ ਦਈਏ ਭਾਜੀ? ਅਸੀਂ ਤਾਂ ਬਸ ਗਰਾਊਂਡ 'ਚ ਉਤਰ ਜਾਂਦੇ ਆ, ਖੇਡ ਕੇ ਤੇ ਆਪਣੇ ਘਰਾਂ ਨੂੰ ਆ ਜਾਂਦੇ ਆ ਬਸ। ਕਿਸੇ ਵੀ ਚੀਜ਼ ਨੂੰ ਕਹਿਣ ਤੋਂ ਪਹਿਲਾਂ ਨਾ ਉਹਨੂੰ ਸਮਝ ਲਓ, ਉਹਨੂੰ ਜੱਜ ਨਾ ਕਰੋ ਦੇਖ ਕੇ ਹਨਾ ਵੀ ਉਹ ਇਦਾਂ ਦਾ ਇਦਾਂ।
ਹਾਂਜੀ।
ਉਹਨੂੰ ਮਿਲੋ, ਉਹਨੂੰ ਦੇਖੋ ਭਾਜੀ, ਹਰੇਕ ਚੀਜ਼ ਨੂੰ ਹਨਾ ਵੀ ਤੁਸੀਂ ਦੇਖ ਲਓ ਚੰਗੀ ਤਰ੍ਹਾਂ ਪਹਿਲਾਂ ਵੀ ਉਹ ਕੀ ਆ। ਉੱਦਾਂ ਹੀ ਬਾਹਰ ਬੈਠੇ ਜੱਜ ਕਰਨਾ ਭਾਜੀ ਗਲਤ ਗੱਲ ਆ। ਤੁਸੀਂ ਉਹ ਲੋਕ ਜੱਜ ਕਰਦੇ ਜਿਨ੍ਹਾਂ ਕੋਲ ਮੇਰਾ ਨੰਬਰ ਵੀ ਹੈ ਨਹੀਂ, ਜਾਂ ਕਦੇ ਮੈਂ ਮਿਲਿਆ ਵੀ ਨਹੀਂ, ਹੈਲੋ ਵੀ ਨਹੀਂ ਹੋਈ, ਉਹ ਜੱਜ ਕਰੀ ਜਾਂਦੇ ਆ ਉੱਦਾਂ ਹੀ।
ਵੈਸੇ ਨਾ ਉਹਦਾ ਜ਼ਿਆਦਾ ਮੁੱਦਾ ਪਿੰਕੇ ਜਰਗ ਦੀ ਵੀਡੀਓ ਤੋਂ ਉੱਠਿਆ ਸੀ ਹਨਾ?
ਭਾਜੀ ਹੁਣ ਮੈਂ ਤੈਨੂੰ ਦੱਸਾਂ, ਪਿੰਕੇ ਜਰਗ ਦੇ ਉਹ ਚਲੋ ਉਹਨੇ ਵਧੀਆ ਗੱਲ ਕਹੀ ਆ, ਪਰ ਕੁਝ ਗੱਲਾਂ ਦਾ ਪਤਾ ਵੀ ਨਹੀਂ ਉਹਨੂੰ, ਉਹ ਵੀ ਕਬੱਡੀ ਖੇਡਿਆ ਆ। ਉਹ ਇਦਾਂ ਦੀ ਗੱਲਾਂ ਕਰੀ ਜਾਂਦਾ, ਉਹ ਕਬੱਡੀ ਖੇਡ ਕੇ ਗਿਆ, ਉਹਦਾ ਬਾਪੂ ਵੀ ਬਹੁਤ ਵੱਡਾ ਕਬੱਡੀ ਪਲੇਅਰ ਰਿਹਾ। ਫਿਰ ਇਹ ਗੱਲਾਂ ਸਾਰਿਆਂ ਤੇ ਆਉਂਦੀਆਂ ਭਾਜੀ, ਉਹਦੇ ਬਾਪੂ ਤੇ ਵੀ ਆਉਂਦੀਆਂ ਜਿਹੜੀਆਂ ਉਹਨੇ ਗੱਲਾਂ ਕਹੀਆਂ। ਹਾਂ, ਉਹ ਵੀ ਕਬੱਡੀ ਖੇਡਿਆ, ਫਿਰ ਆਪਾਂ ਉਹਨੂੰ ਵੀ ਇਦਾਂ ਕਹਿ ਸਕਦੇ ਆ? ਨਹੀਂ, ਇਹ ਜ਼ਰੂਰੀ ਨਹੀਂ ਭਾਜੀ ਕਿ ਉਹ ਸਾਰੇ ਇੱਕੋ ਜਿਹੇ ਹੋਣ ਪਲੇਅਰ।
ਹਾਂਜੀ।
ਹਾਂਜੀ, ਇਹ ਸਿੱਧੀ ਗੱਲ ਤਾਂ ਇਹ ਹੈ, ਕੋਈ ਕਿਸੇ ਦਾ ਇਦਾਂ ਨਹੀਂ ਵੀ ਸਾਰੇ ਪਲੇਅਰ ਇੱਕੋ ਜਿਹੇ ਹੋਣ ਤੇ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ ਭਾਜੀ।